ਭਗਵੰਤ ਮਾਨ ਗਵਰਨਮੈਂਟ ਨੇ ਔਰ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਉਹਨਾਂ ਨੇ ਯੋਧ ਨਸ਼ੇ ਵਿਰੋਧ ਜਿਹੜਾ ਸੀਗਾ ਸਾਡੇ ਨੈਸ਼ਨਲ ਕਮਿਸ਼ਨ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹ ਜਿਹੜਾ ਪ੍ਰੋਗਰਾਮ ਹੈਗਾ ਇਹ ਸਾਡੇ ਕੋਲੇ ਪਹਿਲੀ ਵਾਰ ਜਿਹੜਾ ਮਾਰਚ ਤੋਂ ਫਰਵਰੀ ਸ਼ੁਰੂ ਕਰਕੇ ਲਗਾਤਾਰ ਚੱਲ ਰਿਹਾ ਹੈਗਾ ਤੇ ਇਹਦੇ ਨਾਲ ਜਿਹੜਾ ਸੀਗਾ ਬਹੁਤ ਸਾਰੀ ਜਿਹੜੀ ਸਾਡੋ ਸਾਡੇ ਕੋਲੇ ਫੀਡਬੈਕ ਆਈ ਹੈ ਜਿੰਨੇ ਸਾਡੇ ਟ੍ਰੀਟਮੈਂਟ ਸੈਂਟਰ ਹੈ ਉੱਥੋਂ ਬਹੁਤ ਸਾਡੀ ਪਿੰਡਾਂ ਦੇ ਵਿੱਚ ਯਾਤਰਾ ਚੱਲਦੀ ਆ ਸਾਰਾ ਤਕਰੀਬਨ ਪੰਜਾਬ ਦੇ ਵਿੱਚ ਜਿਹੜੀਆਂ ਪੰਚਾਇਤਾਂ ਦੇ ਵਿੱਚ ਔਰ ਜਾ ਕੇ ਸਾਡੇ ਜਿੰਨੇ ਵੀ ਚੁਣੇ ਆ ਪ੍ਰਤੀਨਿਧੀਆਂ ਉਹਨਾਂ ਨੇ ਮੀਟਿੰਗਾਂ ਕੀਤੀਆਂ ਜਿਵੇਂ ਮੈਂ ਆਪਣੇ ਕੌਨਸਟਿਚਨਸੀ ਦੇ 60 ਪਿੰਡ ਹੈ ਔਰ ਸਾਰੇ ਜਿੰਨੇ ਸਾਡੇ ਮੇਰੇ ਕੋਲੇ ਵਾਰਡ ਹੈਗੇ ਆ ਸਾਰੇ ਵਾਰਡਾਂ ਦੇ ਵਿੱਚ 26 ਵਾਰਡਾਂ ਦੇ ਵਿੱਚ ਮੀਟਿੰਗਾਂ ਕਰ ਚੁੱਕਿਆ ਮੈਂ ਉਹਦੇ ਨਾਲ ਸਾਡੇ ਕੋਲੇ ਬਹੁਤ ਸਾਰੀ ਫੀਡਬੈਕ ਆਈ ਆ ਔਰ ਜਿਹੜੀ ਸਾਨੂੰ ਸਾਡੇ ਕੋਲੇ ਸੈਕਟਰੀਸ ਦੀ ਕਮੀ ਸੀ ਔਰ ਉਹਨਾਂ ਦੀ ਜਿਹੜੀ ਟ੍ਰੇਨਿੰਗ ਹੈਗੀ ਆ ਇਹ ਦੋ ਚੀਜ਼ਾਂ ਜਿਹੜੀਆਂ ਸੀਗੀਆਂ ਅਸੀਂ ਇੱਕ ਤਾਂ ਉਹਨਾਂ ਨੂੰ ਜਿਹੜੀ ਟ੍ਰੇਨਿੰਗ ਦਵਾ ਰਹੇ ਹਾਂ ਸਾਡੇ ਕੋਲੋਂ 28 ਜਿਹੜੇ ਸਾਡੇ ਸੈਕਟਰੀਸਟ ਹੈਗੇ ਉਹਨਾਂ ਨੂੰ ਅਸੀਂ ਇਹ ਨੈਸ਼ਨਲ ਡਰਗ ਡਿਪੈਂਡੈਂਸ ਐਂਡ ਟ੍ਰੀਟਮੈਂਟ ਸੈਂਟਰ ਇਹ ਉਸ ਤੋਂ ਟ੍ਰੇਨਿੰਗ ਦਵਾਈ ਆ ਹੁਣ ਅਸੀਂ ਜਿਹੜੇ ਆ ਕਿ ਮੈਡੀਕਲ ਅਫਸਰ ਆ ਉਹਨਾਂ ਨੂੰ ਟ੍ਰੇਨਿੰਗ ਦਵਾ ਰਹੇ ਹਾਂ ਇੱਕ ਤਾਂ ਇਹ ਆ ਕਿ ਜਿਹੜੀ ਲੇਟੈਸਟ ਜਿਹੜੀਆਂ ਬੈਸਟ ਪ੍ਰੈਕਟਿਸਸ ਹੈਗੀਆਂ ਗਲੋਬਲ ਦੁਨੀਆ ਦੇ ਵਿੱਚ ਜਿਹੜੀਆਂ ਹੈਗੀਆਂ ਡਰਗ ਐਡਿਕਸ਼ਨ ਵਾਸਤੇ ਉਹ ਉਹਨਾਂ ਨੂੰ ਟ੍ਰੇਨਿੰਗ ਹੋਵੇ ਇਹਦੇ ਨਾਲ ਨਾਲ ਜਿਹੜਾ ਹੁਣ ਸਾਡਾ ਜਿਹੜਾ ਤੁਹਾਡੇ ਹੈਗਾ ਨਾ ਡਾਟਾ ਜਿੰਨਾ ਵੀ ਸਾਡੇ ਕੋਲੇ ਬਹੁਤ ਸਾਰਾ ਡਾਟਾ ਆ ਰਿਹਾ ਉਹਦਾ ਅਨਲਿਸਿਸ ਕਰਨਾ ਉਹਦੇ ਵਾਸਤੇ ਜ਼ਰੂਰੀ ਸੀਗਾ ਕਿ ਇੱਕ ਡੈਡੀਕੇਟਿਡ ਜਿਹੜਾ ਸਾਡੇ ਕੋਲੇ ਯੂਨਿਟ ਹੋਵੇ ਡਾਟਾ ਇੰਟੈਲੀਜੈਂਸ ਐਂਡ ਜਿਹੜਾ ਟੈਕਨੀਕਲ ਸਪੋਰਟ ਯੂਨਿਟ ਅਸੀਂ ਬਣਾਇਆ ਹੈਗਾ ਇੱਕ ਸਟੇਟ ਲੈਵਲ ਦੇ ਉੱਤੇ ਪੰਜ ਜਿਹੜੇ ਸਾਡੇ ਹੈਗੇ ਆ ਉਹ ਸਰਕਲ ਯੂਨਿਟਸ ਹੈਗੇ ਆ ਜ ਜਿਹਦੇ ਵਿੱਚ ਤੁਹਾਡਾ ਪੇਮਸ ਵੀ ਇੱਕ ਆ ਤੇ ਬਾਕੀ ਚਾਰੋਂ ਮੈਡੀਕਲ ਕਾਲਜ ਅੰਮ੍ਰਿਤਸਰ ਪਟਿਆਲਾ ਫਰੀਦਕੋਟ ਤੇ ਜਿਹੜਾ ਮੁਹਾਲੀ ਦੇ ਵਿੱਚ ਲਗਾਤਾਰ ਜਿਹੜਾ ਡਾਟਾ ਆ ਰਿਹਾ ਉਹਦਾ ਅਨਾਲਿਸਿਸ ਹੋਏਗਾ ਵੀ ਕੀ ਟ੍ਰੈਂਡ ਹੈ ਕਿਉਂਕਿ ਬਹੁਤ ਸਾਰੀਆਂ ਦਵਾਈਆਂ ਨਵੀਆਂ ਵੀ ਆ ਰਹੀਆਂ ਪਹਿਲਾਂ ਜਿਸ ਤੇ ਚਿੱਟੇ ਦਾ ਨਾਂ ਸੁਣਿਆ ਹੋ ਤੁਸੀਂ ਹੁਣ ਇੱਕ ਨਵੀਂ ਜਿਹੜੀ ਹੈਗੀ ਆ ਜਿਹਦੇ ਵਿੱਚ ਜਿਹਨੂੰ ਫੈਡਰਾ ਕਹਿ ਦਿੰਦੇ ਆ ਉਹ ਜਾਂ ਆਈਸ ਵਗੈਰਾ ਹੋਰ ਜਿਹੜੀਆਂ ਨਵੀਆਂ ਦਵਾਈਆਂ ਕਿਉਂਕਿ ਜਿਹੜੀ ਓਪੀਐਮ ਦੀ ਕਲਟੀਵੇਸ਼ਨ ਘੱਟ ਹੋ ਰਹੀ ਆ ਸੋ ਇਹ ਵਾਲੇ ਸਾਨੂੰ ਟ੍ਰੈਂਡਸ ਪਤਾ ਲੱਗਦੇ ਆ ਲੋਕਾਂ ਦੀ ਫੀਡਬੈਕ ਕੀ ਹੈ ਡਰਗ ਅਡਿਕਟਸ ਦੀ ਫੀਡਬੈਕ ਕੀ ਹੈ ਡਾਕਟਰਾਂ ਨੂੰ ਕਿਹੜੀਆਂ ਦਿੱਕਤਾਂ ਆ ਰਹੀਆਂ ਜਿਹੜੇ ਜਿਹੜੇ ਕਾਉਂਸਲਰ ਦੀ ਲੋੜ ਸੀ ਕਾਉਂਸਲਰ ਭਰਤੀ ਕਰ ਰਹੇ ਆ ਸੋ ਇਹ ਅੱਜ ਦਾ ਸਾਡਾ ਜਿਹੜਾ ਪ੍ਰੋਗਰਾਮ ਹੈ ਇਹ ਡਾਕਟਰਸ ਨੂੰ ਲੇਟੈਸਟ ਸਕਿਲਸ ਦੇ ਨਾਲ ਇਕਵਿਪ ਕਰਨਾ ਉਹਨਾਂ ਨੂੰ ਜਿਹੜਾ ਜੋ ਉਹਦੇ ਨਾਲ ਟੈਕਨੀਕਲ ਉਹਦੇ ਐਸਪੈਕਟਸ ਹੈ ਡਾਟਾ ਦਾ ਇੰਪੋਰਟੈਂਸ ਕੀ ਹੈ ਇਹ ਸਾਰਾ ਕੁਝ ਉਹਨਾਂ ਨੂੰ ਦੱਸ ਕੇ ਲਿੰਕ ਕਰਕੇ ਕਿਉਂਕਿ ਇਹਦੇ ਵਿੱਚ ਹੁਣ ਬਹੁਤ ਸਾਰੇ ਜਿਹੜੇ ਡਿਪਾਰਟਮੈਂਟ ਹੈ ਇਹਦੇ ਵਿੱਚ ਸਿਹਤ ਮਹਿਕਮੇ ਦੇ ਨਾਲ ਪੁਲਿਸ ਮਹਿਕਮਾ ਇਹ ਤਾਂ ਤੁਸੀਂ ਜਾਣਦੇ ਹੋ ਕਿ ਪੁਲਿਸ ਇਹਦੇ ਵਿੱਚ ਕੰਮ ਕਰ ਰਹੀ ਹੈ ਜਿਹੜੀ ਸਪਲਾਈ ਸਾਈਡ ਤੇ ਡਿਮਾਂਡ ਰਿਡਕਸ਼ਨ ਹਾਰਮ ਰਿਡਕਸ਼ਨ ਤੇ ਸਟਿਗਮਾ ਰਿਡਕਸ਼ਨ ਦੇ ਵਾਸਤੇ ਹੈਲਥ ਡਿਪਾਰਟਮੈਂਟ ਉਹਦੇ ਨਾਲ ਐਜੂਕੇਸ਼ਨ ਡਿਪਾਰਟਮੈਂਟ ਸਕੂਲਾਂ 'ਚ ਟ੍ਰੇਨਿੰਗ ਦੇ ਰਹੇ ਆ ਸਪੋਰਟਸ ਡਿਪਾਰਟਮੈਂਟ ਜਿਹੜਾ ਜਿਵੇਂ ਪਲੇਗਰਾਉਂਡ ਹੋਣਾ ਔਰ ਜਿਹੜੇ ਲੋਕਲ ਬਾਡੀਜ਼ ਡਿਵੈਲਪਮੈਂਟ ਜੇ ਜੇ ਆਪਣੇ ਕੋਲੇ ਬਹੁਤ ਸਾਰੇ ਜਿਹੜੇ ਹੋਣਗੇ ਮਤਲਬ ਪਾਰਕ ਹੋਣਗੇ ਪਾਰਕ ਦੇ ਵਿੱਚ ਉਹਨਾਂ ਕੋਲੇ ਜਿਮ ਹੋਣਗੇ ਇਹ ਸਾਰੇ ਮੈਂਟਲ ਹੈਲਥ ਦੇ ਇਸ਼ੂਜ਼ ਆ ਜੀ ਜੇ ਲੋਕਾਂ ਕੋਲੇ ਸਾਰਾ ਕੁਝ ਅਵੇਲੇਬਲ ਹੋਏਗਾ ਸਪੋਰਟਸ ਦੀ ਫੈਸਿਲਿਟੀ ਹੋਏਗੀ ਜਿਮ ਦੀ ਫੈਸਿਲਿਟੀ ਹੋਏਗੀ ਪਾਰਕਾਂ ਵਿੱਚ ਸੈਰ ਕਰਨ ਦੀ ਜਗ੍ਹਾ ਹੋਏਗੀ ਤਾਂ ਲੋਕ ਨਸ਼ਿਆਂ ਵੱਲ ਘੱਟ ਅਟ੍ਰੈਕਟ ਹੋਣ ਜੇ ਬੱਚੇ ਪੜਨਗੇ ਇਹਨੂੰ ਅਪਲਾਈਮੈਂਟ ਨਾਲ ਲਿੰਕ ਕਰ ਰਹੇ ਆ ਇਹਨੂੰ ਡੀਕਵਨਲਾਈਜ਼ ਕੀਤਾ ਪਲੱਸ ਇਹਨੂੰ ਜਿਹੜਾ ਹੈਗਾ ਜਿਹੜਾ ਨਸ਼ਾ ਕਰਨ ਵਾਲੇ ਉਹਨਾਂ ਨੂੰ ਅਸੀਂ ਅਪਰਾਧੀ ਨਹੀਂ ਸਮਝਦੇ ਉਹਨਾਂ ਨੂੰ ਮਰੀਜ਼ ਸਮਝਦੇ ਆ ਨਸ਼ਾ ਵੇਚਣ ਵਾਲੇ ਨੂੰ ਅਪਰਾਧੀ ਸਮਝਦੇ ਆ ਇਹ ਡਿਸਟਿੰਕਸ਼ਨ ਕੀਤੀ ਆ ਪੰਜਾਬ ਪਹਿਲੀ ਸਰਕਾਰ ਹੈ ਔਰ ਇਹਦੇ ਨਾਲ ਨਾਲ ਜਿਹੜਾ ਉਹਨੂੰ ਸਕਿੱਲ ਡਵੈਲਪਮੈਂਟ ਦੇ ਨਾਲ ਇੰਟੀਗ੍ਰੇਟ ਕੀਤਾ ਕਿ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾ ਦਿੱਤੇ ਕੰਮ ਤੇ ਲਾਇਆ ਜਾਵੇ ਸੋ ਇਹ ਸਾਰੇ ਮੁੱਦਿਆਂ ਬਾਰੇ ਜਿਹੜੀ ਟ੍ਰੇਨਿੰਗ ਹੈ ਅਸੀਂ ਆਪਣੇ ਡਾਕਟਰਸ ਨੂੰ ਪਹਿਲਾਂ ਜਿਹੜੇ ਸਾਡੇ ਸੈਕਟ੍ਰੀਸ ਸੀ ਹੁਣ ਡਾਕਟਰਸ ਨੂੰ ਫਿਰ ਸੀਐਚਓਜ਼ ਨਰਸਸ ਬਾਕੀ ਦੇ ਪੈਰਾਮੈਡੀਕਸ ਜਿਹੜੇ ਤੁਹਾਡੇ ਮਲਟੀਪਰਪਸਲ ਹੈਲਥ ਵਰਕਰ ਹੈ ਆਸ਼ਾ ਵਰਕਰ ਤੱਕ ਔਰ ਜਿਹੜੇ ਯੂਥ ਹੈ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਟ੍ਰੇਨਿੰਗ ਦੇ ਰਹੇ ਆ ਤਾਂ ਕਿ ਇਹ ਹੁਣ ਜਿਹੜਾ ਆਪਣੇ ਕੋਲੇ ਇੱਕ ਆਪਾਂ ਪੰਜਾਬ ਸਰਕਾਰ ਤਹਿैया ਕਰਕੇ ਚੱਲੀ ਆ ਜੋ ਸਾਡਾ ਪੰਜਾਬ ਦੇ ਲੋਕਾਂ ਨਾਲ ਸਾਡੇ ਅਰਵਿੰਦ ਕੇਜਰੀਵਾਲ ਜੀ ਭਗਵੰਤ ਮਾਨ ਜੀ ਦਾ ਵਾਦਾ ਸੀ ਔਰ ਇਹ ਅਸੀਂ ਆਪਣੇ ਉਸ ਇੱਕ ਸਿਸਟਮੈਟਿਕ ਢੰਗ ਨਾਲ ਚੱਲ ਰਹੇ ਹਾਂ ਔਰ ਬਹੁਤ ਅچھے ਰਿਜ਼ਲਟਸ ਆ ਰਹੇ ਆ ਬੱਚੇ ਛੱਡ ਰਹੇ ਆ ਮਾਪੇ ਲੈ ਕੇ ਐਡਮਿਟ ਕਰਾ ਰਹੇ ਆ মিডিਆ ਵਾਲੇ ਪੋਜ਼ਿਟਿਵ ਫੀਡਬੈਕ ਦੇ ਰਹੇ ਆ ਔਰ ਲੋਕ ਜਿਹੜੇ ਆ ਗਿਆ ਪੁਲਿਸ ਨੂੰ ਫੀਡਬੈਕ ਦੇ ਰਿਹਾ ਵੀ ਫਲਾਨੀ ਜਗ੍ਹਾ ਤੇ ਕਿਉਂਕਿ ਹੁਣ ਪੁਲਿਸ ਨੇ ਸਖਤੀ ਕੀਤੀ ਹੋਈ ਆ ਹੁਣ ਉਹ ਮੋਬਾਈਲ ਹੈ ਔਰਤਾਂ ਨੂੰ ਪੁਸ਼ ਕਰ ਰਹੇ ਆ ਮਾਈਨਰ ਨੂੰ ਪੁਸ਼ ਕਰ ਰਹੇ ਆ ਸੋ ਲੋਕਾਂ ਤੋਂ ਜਿਹੜੀ ਸਾਨੂੰ ਫੀਡਬੈਕ ਆਣ ਲੱਗਿਆ ਜਦੋਂ ਲੋਕ ਉੱਠ ਕੇ ਜਾਗਰੂਕ ਹੋ ਜਾਣ ਤਾਂ ਉਸ ਵੇਲੇ ਫਿਰ ਜਿਹੜਾ ਹੈਗਾ ਉਹ ਸਮੱਸਿਆ ਦਾ ਹੱਲ ਹੁੰਦਾ ਲੋਕ ਜਾਗਰੂਕ ਹੋ ਰਹ ਨਾਰਕੋਟਿਕ ਅਨੋਨਿਮਸ ਐਲਕੋਹੋਲਿਕ ਅਨੋਨਿਮਸ ਦੇ ਗਰੁੱਪਸ ਸਟਰੋਂਗ ਅਸੀਂ ਹਰ ਥਾਂ ਤੇ ਬਣਾ ਰਹੇ ਹਾਂ ਪਹਿਲਾਂ ਬਹੁਤ ਘੱਟ ਸੀ ਇੱਕ ਦੋ ਹੁੰਦੇ ਸੀ ਪੰਜਾਬ ਦੇ ਵਿੱਚ ਸੋ ਓਵਰ ਆਲ ਜਿਹੜਾ ਹੈਗਾ ਬੜਾ ਇਨਕਰੇਜਿੰਗ ਰਿਜ਼ਲਟਸ ਹੈ ਇਹਦੇ ਜਿਹੜੇ ਨਸ਼ਾ ਵੇਚਣ ਵਾਲੇ ਆ ਉਹ ਪੰਜਾਬ ਨੂੰ ਛੱਡ ਕੇ ਭੱਜ ਰਹੇ ਆ ਤੇ ਜਿਹੜੇ ਨਸ਼ਾ ਕਰਨ ਵਾਲੇ ਆ ਉਹ ਸਾਰੇ ਜਣੇ ਸਾਡੇ ਕੋਲੇ ਡੀਏ ਸਾਡੇ ਡੀਡਿਕਟਰ ਦੀ ਹੈ ਅਬਲੀਟੇਸ਼ਨ ਸੈਂਟਰਾਂ ਦੇ ਵਿੱਚ ਆ ਰਹੇ ਆ ਤੇ ਓਵਰਆਲ ਬਹੁਤ ਅੱਛਾ ਸਾਡਾ ਚੱਲ ਰਿਹਾ ਸਰ ਇੱਕ ਜੇਲ੍ਹਾਂ ਦਾ ਤੁਸੀਂ ਜ਼ਿਕਰ ਕੀਤਾ ਸੀ ਵੀ ਜੇਲ੍ਹਾਂ ਦੇ ਵਿੱਚ ਇੱਕ ਮੈਂ ਇਹਨਾਂ ਨੂੰ ਫਿਰ ਤੁਸੀਂ ਕੱਢ ਜੇਲ੍ਹਾਂ ਦਾ ਜ਼ਿਕਰ ਕੀਤਾ ਵੀ ਉਹਦੇ ਵਿੱਚ ਜਿਹੜੇ ਡਿਕ ਲੋਗ ਗਏ ਉਹਨਾਂ ਲਈ ਵੀ ਕਈ ਫੈਸਿਲਟੀਆਂ ਜਿਹੜੀਆਂ ਹੋਂ ਦਿੱਤੀਆਂ ਜਾ ਰਹੀਆਂ ਨੇ ਇਹ ਜ਼ਰੂਰੀ ਹੈ ਜੀ ਕਿਉਂਕਿ ਸਾਡੀਆਂ ਜਿਹੜੀਆਂ ਜੇਲ੍ਹਾਂ ਹੈਗੀਆਂ ਉਹਦੇ ਵਿੱਚ ਨਾ ਜਿਹੜੇ ਮਤਲਬ ਓਵਰਕਰਾਊਡਡ ਹੈ ਜੇ ਉਹਦੀ 26000 ਦੀ ਕੈਪੈਸਿਟੀ ਹੈ ਤਾਂ ਉੱਥੇ ਜਿਹੜੇ ਬੰਦੇ ਆ ਗਏ ਆ ਉਹ 36000 ਆ ਜਾਂ 34000 ਰਹਿੰਦੇ ਆ ਉਹਦੀ